ਪੂਲਿੰਗ ਸਕੀਮ ਨਹੀਂ, ਗ੍ਰੈਬਿੰਗ ਸਕੀਮ ਹੈ, ਤੁਹਾਡੀਆਂ ਜ਼ਮੀਨਾਂ ਕਬਜ਼ਾ ਕਰਨੀ। ਮੈਂ ਪ੍ਰੈਸ ਸਾਹਿਬ ਦੱਸ ਰਿਹਾ ਸੀ, ਜਿਹੜਾ ਚੰਡੀਗੜ੍ਹ ਸ਼ਹਿਰ ਹੈ 28,000 ਏਕੜ ਚ ਬਣਿਆ, ਤਕਰੀਬਨ 60-70 ਸਾਲ ਹੋ ਗਏ, ਹਲੇ ਤੱਕ ਵੀ 8,000 ਜ਼ਮੀਨ ਖਾਲੀ ਪਈ ਹੈ ਹਲੇ ਤੱਕ। ਦੇਖੋ ਚੰਡੀਗੜ੍ਹ ਵੱਡੇ ਤਿੰਨ ਸੂਬਿਆਂ ਦਾ ਕੈਪੀਟਲ ਹੈ, ਦੋ ਦਾ, ਇੱਥੇ 20-20 ਹਜ਼ਾਰ ਕਿੱਲਾ। ਮਤਲਬ ਕੀ ਹੈ? ਇਹਨਾਂ ਨੇ ਕੇਜਰੀਵਾਲ ਨੇ ਮੀਟਿੰਗ ਕੀਤੀ, ਜਿਹੜੇ ਅਫਸਰਾਂ ਨੇ ਮੈਨੂੰ ਦੱਸਿਆ, ਉਹ ਪੈਸਾ ਇਕੱਠਾ ਕਰਨਾ ਚਾਹੁੰਦੇ ਆ ਕਿਉਂਕਿ ਉਹਨਾਂ ਨੂੰ ਪਤਾ ਕਿ 1.5 ਸਾਲ ਰਹਿ ਗਿਆ।
ਉਹ ਯਾਰ ਸਾਨੂੰ ਬੁਲਾਇਆ ਕਰਕੇ ਅਸੀਂ ਆਏ, ਐਵੇਂ ਤਾਂ ਨਹੀਂ ਆਏ ਯਾਰ, ਤੁਸੀਂ ਐਂ ਕਰੀ ਜਾਂਦੇ ਸਾਨੂੰ ਹਰ ਵਾਰੀ, ਉਧਰ ਉਹ ਕਹਿ ਜਾਂਦਾ, ਅਸੀਂ ਐਵੇਂ ਥੋੜ੍ਹੀ ਆ ਗਏ ਯਾਰ। ਯਾਰ ਐਵੇਂ ਕਿਵੇਂ ਜਾਈਏ ਯਾਰ, ਹੱਦ ਹੋ ਗਈ, ਤੁਸੀਂ ਐਵੇਂ ਹੀ ਕਰੀ ਜਾਂਦੇ ਹੋ।
ਉਹਨਾਂ ਨੇ ਜਿਹੜੇ ਐਕਟ ਬਣਾਇਆ ਬੜਾ ਖਤਰਨਾਕ ਬਣਾਇਆ
ਅਸੀਂ ਐਵੇਂ ਨਹੀਂ ਆਏ, ਸਾਨੂੰ ਬੁਲਾਇਆ ਕਰਕੇ ਆਏ।
ਕਿ ਜਿਹੜੀ ਜ਼ਮੀਨ ਨੋਟੀਫਿਕੇਸ਼ਨ ਹੋ ਜੂਗੀ, ਨਾ ਤੁਸੀਂ ਉਹਦੀ ਵੇਚ ਸਕਦੇ ਹੋ, ਨਾ ਉਹਦੇ ਤੇ ਬੈਂਕ ਲੋਨ ਲੈ ਸਕਦੇ ਹੋ, ਖੇਤੀ ਕਰ ਸਕਦੇ ਹੋ, CLU ਵੀ ਨਹੀਂ ਹੋਣਾ। ਇੱਕ ਉਹਨਾਂ ਨੇ ਵਿੱਚ ਘੁੰਡੀ ਰੱਖ ਲਈ ਕਿ ਜਿਹਦੀ ਜ਼ਮੀਨ ਉਹ ਚਾਹੇ ਛੱਡ ਸਕਦੇ ਆ, ਮਤਲਬ ਤੁਹਾਡੇ ਤੋਂ ਪੈਸਾ ਲੈ ਕੇ ਵੱਡੇ ਵੱਡੇ ਜਿਹੜੇ ਬਿਲਡਰ ਆ ਦਿੱਲੀ, ਉਹਨਾਂ ਨਾਲ ਗੱਲ ਹੋ ਗਈ ਕਿ ਉਹ ਸੌਦੇ ਕਰਨਗੇ, ਕਰੋੜ ਰੁਪਇਆ ਕਿੱਲਾ ਰੱਖਿਆ ਇਹਨਾਂ ਨੇ ਰੇਟ।
ਇਹ ਸੇਮ ਹੀ ਗੱਲਾਂ।
ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ ਆਪਣੇ ਸੂਬੇ ਦੀ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਦੇਖੋ ਜੇ ਆ ਤੁਹਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ, ਅਕਾਲੀ ਦਲ ਹੀ ਪੰਜਾਬ ਦੀ ਲੜਾਈ ਲੜਦੀ ਰਹੀ ਹੈ, ਅਕਾਲੀ ਦਲ ਹੀ ਕੌਮ ਦੀ ਲੜਾਈ ਲੜਦੀ ਰਹੀ ਹੈ। ਆਹ ਨੁਕਸਾਨ ਕਿਉਂ ਹੋ ਰਿਹਾ? ਕਿਉਂਕਿ ਅਕਾਲੀ ਦਲ ਨੂੰ ਆਪਾਂ ਕਮਜ਼ੋਰ ਕਰਤਾ। ਆ ਜਿਹੜਾ ਹੁੰਦਾ ਤੁਹਾਡੇ ਤੇ ਕਬਜ਼ਾ ਕਰ ਲੈਂਦਾ, ਹਮਲਾ ਕਰ ਦਿੰਦਾ। ਪਹਿਲੇ ਕਿਉਂ ਨਹੀਂ ਹਿੰਮਤ ਹੁੰਦੀ ਸੀ? ਆ ਜਿੰਨੀਆਂ ਵੀ ਦਿੱਲੀ ਦੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇਹ ਤੁਹਾਡੇ ਨਾਲ ਦਿਲ ਮਿਲ ਹੀ ਨਹੀਂ ਸਕਦਾ। ਇਸ ਕਰਕੇ ਮੈਂ ਇੰਨਾ ਤੁਹਾਨੂੰ ਕਹਿਣਾ ਚਾਹਣਾ, ਜਿਵੇਂ ਵੱਡੇ ਬਾਦਲ ਸਾਹਿਬ ਨੇ ਉਹ ਆਂਚ ਨਹੀਂ ਆਉਣ ਦਿੰਦੇ ਸੀ, ਉਹਨਾਂ ਦੇ ਕਦਮੇ ਚੱਲਦੇ ਹੋਏ ਆਂਚ ਨਹੀਂ ਆਉਣ ਦਿੰਦਾ। ਮੈਂ ਗਰੰਟੀ ਦਿੰਦਾ ਤੁਹਾਡੀ ਜ਼ਮੀਨ ਨਹੀਂ ਐਕਵਾਇਰ ਹੁੰਦਾ, ਭਾਵੇਂ ਜਾਨ ਚਲੀ ਜਾਏ ਮੇਰੀ, ਪਰ ਤੁਹਾਡਾ ਸਾਥ ਚਾਹੀਦਾ। ਲੱਗੂਗਾ ਅੱਗੇ ਮੈਂ, ਪਿੱਛੇ ਤੁਸੀਂ ਖੜ ਜਾਓ, ਜ਼ਮੀਨ ਨਹੀਂ ਹਿੱਲਣ ਦਿੰਦਾ, ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
15 ਤਰੀਕ ਤੋਂ ਲੁਧਿਆਣੇ ਤੋਂ ਆਪਾਂ ਜੰਗ ਸ਼ੁਰੂ ਕਰ ਰਹੇ ਹਾਂ ਖਿਲਾਫ ਆਪ ਦੇ ਜ਼ਮੀਨਾਂ ਦੇ ਇਸ ਮਸਲੇ 'ਚ ਲਗਾਤਾਰ ਰਹੂਗੀ ਕੰਮ। ਸੋ ਤੁਹਾਨੂੰ ਬੇਨਤੀ ਹੈ, ਤੁਸੀਂ ਉਹਦੇ ਹਿੱਸਾ ਜ਼ਰੂਰ ਲਿਓ। ਜਿੰਨੀ ਤਾਕਤ ਦਿਖਾਓਗੇ ਓਨੇ ਸੌਖੇ ਰਹੋਗੇ। ਆ ਘਰੇ ਬਹਿ ਕੇ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ, ਮੈਦਾਨ 'ਚ ਜਿੱਤੀਆਂ ਜਾਂਦੀਆਂ। ਹੁਣ ਜੰਗ ਦਾ ਵੇਲਾ ਆ ਗਿਆ, ਪੰਜਾਬ ਨੂੰ ਬਚਾਉਣ ਦਾ ਵੇਲਾ ਆ ਗਿਆ। ਆ ਬਾਹਰਲਿਆਂ ਨੇ ਦੇਖੋ ਕੀ ਹਾਲਾਤ ਕੀਤੀ ਹੈ ਪੰਜਾਬ ਦੀ, ਲੁੱਟ ਕੇ ਲੈ ਗਏ, ਗੁੰਡਾਗਰਦੀ ਦਾ ਰਾਜ ਹੈ, ਰੋਜ਼ ਗੈਂਗਸਟਰ ਲੁੱਟੀ ਜਾਂਦੇ ਆ, ਘਰੋਂ ਨਿਕਲਣਾ ਔਖਾ ਹੈ।
ਕੋਈ ਸਮੱਸਿਆ ਆ ਜਾਏ, ਤੁਹਾਨੂੰ ਐ ਨਹੀਂ ਪਤਾ ਕਿਹਦੇ ਕੋਲੇ ਜਾਣਾ ਹੈ। ਆ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਸਰਕਾਰ ਦਾ ਮਤਲਬ ਹਰ ਵਰਕਰ ਨੂੰ ਪਤਾ ਸੀ ਕਿ ਜੇ ਕੋਈ ਮੇਰੇ ਕੋਲ ਸਮੱਸਿਆ, ਮੈਂ ਕਿੱਥੇ ਜਾ ਸਕਦਾ ਤੇ ਕਿਵੇਂ ਹੱਲ ਹੋ ਸਕਦੀ ਹੈ। ਤੇ ਤੁਸੀਂ ਦੇਖ ਲਓ, ਜੋ ਕੁਝ ਵੀ ਤੁਸੀਂ ਦੇਖ ਰਹੇ ਹੋ, ਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ ਹੈ। ਆ ਜਿੰਨੇ ਦਿੱਲੀ ਵਾਲੇ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇੱਕ ਇੱਟ ਦੱਸ ਦਿਓ ਕੋਈ ਲੱਗੀ ਹੋਏ, ਇੱਕ ਸੜਕ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਕੱਸੀ ਦੱਸ ਦਿਓ ਜਿਹੜੀ ਉਹਨਾਂ ਨੇ ਬਣਾਈ ਹੋਏ। ਬਣਾਉਣਾ ਹੀ ਨਹੀਂ ਉਹਨਾਂ ਨੇ। ਉਹ ਝੂਠ ਬੋਲਦੇ ਆ ਤੁਹਾਨੂੰ ਗੁੰਮਰਾਹ ਕਰਕੇ। ਇੱਥੇ ਆਪਣੀ ਕੌਮ ਐ ਜੀ ਹੈ ਕਿ ਮਿੰਟਾਂ 'ਚ ਗੁੰਮਰਾਹ ਹੋ ਜਾਂਦੀ ਹੈ ਤੇ ਨੁਕਸਾਨ ਵੀ ਫਿਰ ਆਪਣਾ ਹੀ ਹੁੰਦਾ ਹੈ, ਫਿਰ ਆਪਾਂ ਪਛਤਾਉਣੇ ਆ। ਇਸ ਕਰਕੇ ਹੁਣ ਆਪਾਂ ਗਲਤੀ ਨਹੀਂ ਕਰਨੀ, ਆਪਣੀ ਖੇਤਰੀ ਪਾਰਟੀ ਅਕਾਲੀ ਦਲ ਤਗੜਾ ਕਰ ਦਿਓ। ਉਹ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਤੁਹਾਡੇ ਢਾਲ ਬਣ ਕੇ ਅੱਗੇ ਖੜਨ ਦੀ। ਤੋਂ ਮੈਂ ਅੱਜ ਤੱਕ ਇਕੱਲਾ ਬੇਨਤੀ ਕਰਨ ਵਾਸਤੇ ਆਇਆ ਸੀ ਕਿ 15 ਤਰੀਕ ਨੂੰ ਤੁਸੀਂ ਹਾਜ਼ਰੀ ਜ਼ਰੂਰ ਦਿਓ, ਉੱਥੇ ਸਾਰੇ ਬੰਦੇ ਜ਼ਰੂਰ ਪਹੁੰਚੋ। 10 ਵਜੇ ਆਪਾਂ ਧਰਨਾ ਸ਼ੁਰੂ ਹੈ ਤੇ ਹਨੇਰੀ ਲਿਆ ਦਾਂਗੇ ਉੱਥੇ। ਉਹਦੇ ਬਾਅਦ ਲਗਾਤਾਰ ਪੂਰੇ ਪੰਜਾਬ ਚੱਲੂਗਾ ਪ੍ਰੋਗਰਾਮ, ਜਿੰਨਾ ਤੱਕ ਉਹ ਵਾਪਸ ਨਹੀਂ ਲੈਂਦੇ ਐਕਟ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।